ਕਹਿਣਾ ਤਾਂ ਕੀ, ਜਿਹੜਾ ਮਸਾਲਾ ਤੁਹਾਡੇ ਸਾਹਮਣੇ ਆ, ਵਿੱਚੋਂ ਭੁਰੀ ਵੀ ਜਾਂਦਾ ਦੇਖੋ ਇਸ ਤਰ੍ਹਾਂ ਹੀ। ਕੱਲ ਸ਼ਾਮ ਬਣਾਈ ਸੀਗੀ ਹੱਥ ਨੇ ਛੇ ਸੱਤ ਵਜੇ ਤੇ ਸ਼ਾਮ ਨੂੰ ਟੁੱਟ ਗਈ ਇਹ। ਟੁੱਟੀ ਪਤਾ ਨਹੀਂ ਕਿਵੇਂ, ਥੱਲੇ ਆਪ ਹੀ ਫੱਟੀਆਂ ਨਿਕਲ ਗਈਆਂ ਮਸਾਲਾ ਮਾੜਾ ਹੋਣ ਕਰਕੇ। ਤੇ ਜਿਹੜੀ ਉਦੋਂ ਪਹਿਲਾਂ ਗਿਟਕਾ ਇਹਨਾਂ ਨੇ ਪਾਇਆ, ਥੱਲੇ ਬਜਰੀ ਪਾਈ ਸੀਗੀ, ਉਹ ਇਕੱਲਾ ਇਹਨਾਂ ਨੇ ਮਿਕਸਚਰ ਲਿਆ ਕੇ ਖੜਾਇਆ, ਖੜਾ ਕੇ ਉਹਦੇ ਵਿੱਚ ਕਿਸੇ ਕੋਈ ਇਹਨਾਂ ਨੇ ਰਲਾਇਆ ਨਹੀਂ, ਆਪਸ ਵਿੱਚ ਪਾਣੀ ਨਹੀਂ ਪਾਇਆ। ਪਹਿਲਾਂ ਐਂ ਰਲਾ ਕੇ ਥੱਲੇ ਸਿੱਟ ਕੇ ਬਜਰੀ, ਉੱਤੇ ਬਰੇਤੀ ਛਿੜਕ ਕੇ ਉੱਤੇ ਉਹਦਾ ਸੀਮੈਂਟ ਦਾ ਛਿੱਟਾ ਦੇ ਦਿੱਤਾ, ਬਸ ਉੱਤੇ ਛਿੱਟਾ ਦੇ ਦਿੱਤਾ, ਕੋਈ ਉਹਨੂੰ ਰਲਾਇਆ ਨਹੀਂ ਮਿਕਸਚਰ ਦੇ ਨਾਲ। ਤੇ ਆਹ ਪੁਲੀ ਜਿਹੜੀ ਤੁਹਾਡੇ ਸਾਹਮਣੇ ਬਣਾਈ, ਰਾਤ ਬਹੁਤ ਮਾੜਾ ਮਸਾਲਾ ਪਾਉਣ ਕਰਕੇ ਰਾਤ ਹੀ ਰੋਟੀ।
ਇਹ ਕਿੰਨਾ ਕੁ ਟਾਈਮ ਕੱਟੀ ਹੈ ਪੁਲੀ ਬਾਈ?
ਬਣਾ ਕੇ ਗਏ ਨੇ ਤੇ ਉਦੋਂ ਬਾਅਦ ਹੀ ਬਸ ਥੋੜੇ ਟਾਈਮ ਬਾਅਦ ਹੀ ਅਸੀਂ ਤਾਂ ਇਹ ਮੋੜੇ ਲਾਉਂਦੇ ਹੀ ਰਹਿ ਗਏ ਵੀ ਚੱਲ ਨਵੀਂ ਬਣਾਈ ਹੈ, ਪੱਟ ਕੇ ਮੋੜੇ ਲਿਆਂਦੇ ਤੇ ਉਹ ਵਿੱਚ ਹੀ ਮਾੜੇ ਮਸਾਲੇ ਹੋਣ ਕਰਕੇ ਵੀ ਸਮਾਨ ਮਾੜਾ ਪਾਇਆ ਹੋਣ ਕਰਕੇ ਵਿੱਚ ਹੀ ਹੋ ਗਈ ਖਰਾਬ।
ਕੀ ਕੀ ਮੰਗ ਆ ਹੁਣ ਤੁਹਾਡੀ ਵੀਰੇ?
ਮੰਗ ਤਾਂ ਐ ਵੀ ਨਵੀਂ ਬਣਾਈ ਜਾਵੇ, ਚੰਗੇ ਇਹਦੀ ਕਾਰਵਾਈ ਕੀਤੀ ਜਾਵੇ ਜਿਹਨਾਂ ਦੇ ਉਹ ਕਰੀ ਹੈ, ਇਹਨਾਂ ਨੇ ਬਣਵਾਈ ਹੈ, ਜਾਂ ਠੇਕੇਦਾਰ ਹੈ ਜਾਂ ਕੋਈ ਕੋਈ ਵੀ ਬੰਦਾ ਸੀਗਾ, ਭਾਵੇਂ ਕੋਈ ਮੁਲਾਜ਼ਮ ਹੈ ਚਾਹੇ ਕੋਈ ਠੇਕੇਦਾਰ ਹੈ, ਜੋ ਵੀ ਬੰਦਾ ਉਹ ਤੇ ਕਾਰਵਾਈ ਸਖਤ ਤੋਂ ਸਖਤ ਹੋਣੀ ਚਾਹੀਦੀ ਹੈ।
ਇਹ ਭਾਈ ਤੇ ਸੀਮੈਂਟ ਸੱਲਾ ਨਹੀਂ ਪਾਇਆਗਾ, ਚੱਜ ਦਾ ਕੁਝ ਵੀ ਨਹੀਂ ਕੰਮ ਕੀਤਾ, ਇਹਨੂੰ ਦਿਨ ਰਾਤ ਚ ਉਹ ਹੋਈ ਹੈ ਇਹ ਹੈਂ।
ਹੂੰ
ਤੇ ਆਹ ਦੇਖ ਲਓ ਤੁਸੀਂ, ਪੱਟਿਆ ਪਿਆ ਹੁਣ ਸੀਮੈਂਟ ਇਹ।
ਅੱਛਾ।
ਹਾਂ।
ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਆ ਗਈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ ਵੀ ਪੁਲੀ ਬਣੀ ਉਹਦੀ ਸਰਕਾਰ 'ਚ?
ਉਹਦੀ ਸਰਕਾਰ 'ਚ ਮਾੜੀ ਬਣੀ, ਹੋਰ ਕਦੇ ਉਹ ਤੇ ਕਹਿਣਾ ਕੀ ਚਾਹੁੰਦੇ ਆ?
ਇੱਥੇ ਇੱਥੇ ਨਗਰ ਪੰਚਾਇਤ ਦੀ ਵੀ ਜਿਵੇਂ ਮੁਲਾਜ਼ਮਾਂ ਦੀ ਡਿਊਟੀ ਹੈ, ਕੋਈ ਚੈੱਕ ਕਰਨ ਆਇਆ ਸੀ ਇੱਥੇ ਕੋਈ?
ਇੱਥੇ ਕੋਈ ਨਹੀਂ ਆਇਆ।
ਅੱਛਾ, ਠੀਕ ਹੈ।
ਇੱਕ ਵਾਰੀ ਵੀ ਨਹੀਂ ਆਇਆ ਕੋਈ।
ਹੈਂ।
ਕੋਈ ਨਹੀਂ ਪਹੁੰਚਿਆ ਇੱਥੇ ਚੈੱਕ ਕਰਨ ਵਾਸਤੇ?
ਵੀ ਮੇਰੇ ਹੁੰਦੇ ਤਾਂ ਕੋਈ ਆਇਆ ਨਹੀਂ, ਮਗਰੋਂ ਮੂਹਰੇ ਆ ਗਿਆ ਹੋਵੇ ਕਹਿ ਨਹੀਂ ਸਕਦੇ।
ਬਿਲਕੁਲ ਹੀ ਘਟੀਆ ਮਟੀਰੀਅਲ ਪਾਇਆ, ਨਾ ਕੋਈ ਸੀਮੈਂਟ ਹੈ ਇਹਦੇ ਵਿੱਚ। ਕੁਛ ਘੰਟਿਆਂ ਦੇ ਵਿੱਚ ਪੁਲੀ ਟੁੱਟ ਗਈ। ਜਦੋਂ ਠੇਕੇਦਾਰ ਨਾਲ ਗੱਲ ਕਰੀ ਕਿ ਤੁਸੀਂ ਇਹਨੂੰ ਟਰੈਕਟਰ ਲੰਘਾਤਾ, ਕੋਈ ਕੁਛ ਨਹੀਂ ਲੰਘਿਆ ਇਹਦੇ ਉੱਤੋਂ ਦੀ। ਚੰਗੀਆਂ ਮੋੜੀਆਂ ਰੱਖੀਆਂ ਸੀ ਇੱਥੇ, ਇੱਕ ਪਸ਼ੂ ਲੰਘਿਆ, ਪਸ਼ੂ ਦਾ ਜਰਕ ਦੇ ਪੈਰ ਗਿਆ ਵਿੱਚ। ਆ ਦੇਖੋ ਇਹਦੇ ਵਿੱਚ ਮਟੀਰੀਅਲ ਦੇਖੋ ਵੀ ਕੋਈ ਬੰਦਾ ਇਹਦੇ ਵਿੱਚ ਸੀਮੈਂਟ ਦਿਖਾ ਦੇ, ਕੁਛ ਘੰਟਿਆਂ ਦੇ ਵਿੱਚ ਐਸ ਲੋਟ ਹੁੰਦਾ ਵੀ ਅੱਡ ਬਜਰੀ ਤੁਰੀ ਫਿਰੇ।
ਹੂੰ
ਪੁਲੀ ਵੀ ਬਿਲਕੁਲ ਘਟੀਆ ਪਾਈ ਹੈ, ਗਲੀ ਦੀ ਵੀ ਸਾਰੀ ਇਨਕੁਆਰੀ ਹੋਣੀ ਚਾਹੀਦੀ ਹੈ। ਇਹਦੇ ਵਿੱਚ ਕੋਈ ਦੋਸ਼ੀ ਪਾਇਆ ਜਾਂਦਾ ਹੈ, ਕੋਈ ਮੁਲਾਜ਼ਮ, ਠੇਕੇਦਾਰ, ਚਾਹੇ ਕੋਈ ਹੋਰ ਕੋਈ ਲੀਡਰ, ਕੋਈ ਵੀ ਹੈ ਜੋ ਜੋ ਉਹਦੇ ਵਿੱਚ ਹੈ, ਕੋਈ ਵੀ ਉਹਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਇਹਦੀ ਵਿਜੀਲੈਂਸ ਜਾਂਚ ਹੋਣੀ ਚਾਹੀਦੀ ਹੈ। ਅਸੀਂ ਸਾਰੇ ਵਾਰਡ ਵਾਸੀ ਮੰਗ ਕਰਦੇ ਹਾਂ ਵੀ ਇਹਦੀ ਵਿਜੀਲੈਂਸ ਜਾਂਚ ਹੋਵੇ, ਜੋ ਵੀ ਦੋਸ਼ੀ ਪਾਇਆ ਜਾਂਦਾ ਉਹ ਤੇ ਸਖਤ ਕਾਰਵਾਈ ਕੀਤੀ ਜਾਵੇ।
ਵੀ ਜਿਹੜੀ ਇੱਕ ਸੱਤ ਨੰਬਰ ਵਾਰਡ ਦੇ ਵਿੱਚ ਗਲੀ ਬਣੀ ਹੈ ਜੀ, ਤੇ ਉਹ ਇੱਕ ਪੁਲੀ ਸੀ ਜਿਹੜੀ ਇੱਕ ਰਾਤ ਦੇ ਵਿੱਚ ਹੀ ਟੁੱਟ ਗਈ ਜੀ।
ਸਰ, ਉਹ ਪੁਲੀ ਬਾਰੇ ਜਦੋਂ ਜੇਈ ਸਾਹਿਬ ਨੇ ਕੱਲ ਵਿਜ਼ਿਟ ਕੀਤਾ ਹੈਗਾ, ਉਸ ਟਾਈਮ ਦੇ ਉੱਪਰ ਉਹ ਪੁਲੀ ਬਣੀ ਨਹੀਂ ਹੋਈ ਸੀਗੀ ਤੇ ਉਸ ਤੋਂ ਬਾਅਦ ਇਹ ਪੁਲੀ ਠੇਕੇਦਾਰ ਨੇ ਪਾਈ ਹੈ ਤੇ ਉਦੋਂ ਬਾਅਦ ਮੈਨੂੰ ਪਤਾ ਲੱਗਿਆ ਉਹ ਪੁਲੀ ਕਿਸੇ ਨਾ ਕਿਸੇ ਕਾਰਨ, ਕੋਈ ਵੀ ਕਾਰਨ ਹੋ, ਜੇ ਟੁੱਟ ਗਈ ਜਾਂ ਉਹਦੇ ਵਿੱਚ ਕੋਈ ਕਿਸ ਤਰ੍ਹਾਂ ਦੀ ਖਰਾਬੀ ਹੋਈ ਤਾਂ ਜੇਈ ਸਾਹਿਬ ਨੇ ਮੈਨੂੰ ਹੁਣ ਗੱਲ ਕੀਤੀ ਹੈਗੀ ਤੇ ਉਹ ਜੇਈ ਸਾਹਿਬ, ਕਿਉਂਕਿ ਉਹਨਾਂ ਕੋਲ ਤਿੰਨ ਚਾਰ ਕਮੇਟੀਆਂ ਹੈ, ਉਹ ਕੱਲ ਸਵੇਰੇ ਜਾਂ ਕੱਲ ਹੀ ਸ਼ਾਮੀ ਜਾ ਕੇ ਦੁਬਾਰਾ ਮਤਲਬ ਕਿ ਜਿਹੜੀ ਇੱਕ ਅੱਧੀ ਕੋਈ ਮਤਲਬ ਗਲੀ ਦੇ ਵਿੱਚ ਉਹਨਾਂ ਨੂੰ ਫਾਲਟ ਲੱਗਿਆ ਸੀ ਕਿਸੇ ਵੀ ਤਰ੍ਹਾਂ ਦਾ, ਮਾਈਨਰ ਜਾਂ ਮੇਜਰ, ਉਹ ਉਹਨਾਂ ਨੂੰ ਹਦਾਇਤ ਕਰਿਆ ਸੀਗੇ, ਇੱਕ ਤਾਂ ਲੌਕਿੰਗ ਵਾਸਤੇ ਤੇ ਇੱਕ ਜੀ ਜਿਹੜਾ ਸੀਵਰੇਜ ਦਾ ਢੱਕਣ ਹੈਗਾ ਉਹਦੇ ਕੜੇ ਨੂੰ ਠੀਕ ਕਰਨ ਵਾਸਤੇ, ਇਹ ਵੀ ਉਹਨਾਂ ਦੇ ਧਿਆਨ ਦੇ ਵਿੱਚ ਆ ਗਿਆ ਹੈਗਾ ਤੇ ਇਹਦੇ ਵਾਸਤੇ ਵੀ ਉਹ ਮਤਲਬ ਕਿ ਦੁਬਾਰਾ ਉਹਨੂੰ ਪਾਣਗੇ ਨਹੀਂ, ਇਹਦੀ ਕੋਈ ਪੇਮੈਂਟ ਉਹਨਾਂ ਨੂੰ ਨਹੀਂ ਕਲੇਮ ਕਰਨ ਦੇਣਗੇ।
ਹਾਂਜੀ ਇਹ ਵਾਰਡ ਵਾਸੀ ਇਹ ਦੋਸ਼ ਲਾ ਰਹੇ ਆ ਸਰ ਵੀ ਮਟੀਰੀਅਲ ਹੈ ਜਿਹੜਾ ਬਹੁਤ ਘਟੀਆ ਵਰਤਿਆ ਗਿਆ ਉਹਦੇ ਵਿੱਚ, ਮਤਲਬ ਭੁਰ ਰਿਹਾ ਬਿਲਕੁਲ ਹੀ।
ਜੇ ਕੋਈ ਉਸ ਦੀ ਕੋਈ ਪੇਮੈਂਟ ਵਗੈਰਾ ਦੀ ਇੱਕ ਗੱਲ ਹੋਊਗੀ ਤਾਂ ਹੀ, ਨਹੀਂ ਤਾਂ ਦੁਬਾਰਾ ਬਣਾਓਗੇ। ਜਦੋਂ ਮਤਲਬ ਕਿ ਠੇਕੇਦਾਰ ਦੇ ਜਦੋਂ ਦੁਬਾਰਾ ਬਣਾਤੀ, ਜਦੋਂ ਜੇ ਜੇਈ ਸਾਹਿਬ ਦੀ ਸੈਟੀਸਫੈਕਸ਼ਨ ਹੋਈਗੀ ਉਹਦੀ, ਤਾਂ ਹੀ ਉਹ ਪੇਮੈਂਟ, ਤਾਂ ਹੀ ਉਹ ਬਿੱਲ ਉਹ ਐਂਟਰ ਕਰਨਗੇ, ਨਹੀਂ ਕਹਿੰਦੇ ਮੈਂ ਸਟ੍ਰਿਕਟਲੀ ਮਨਾ ਕਰਤਾ ਉਹਨੂੰ ਵੀ ਉਹਨਾਂ ਤੱਕ ਬਿੱਲ ਨਹੀਂ ਐਂਟਰ ਹੋਏਗਾ ਤੇਰਾ।